ਜਮਾਤ ਦੇ ਬੱਚਿਆਂ ਦਾ। ਔਰ ਅੱਜ ਦੇ ਇਸ ਜੋ ਸਾਡਾ ਸਾਲਾਨਾ ਨਤੀਜੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਜੋ ਨੇ ਸਾਡੇ ਵਿੱਚ ਸਰਦਾਰ ਰਜਿੰਦਰ ਸਿੰਘ ਫੌਜੀ ਸਾਹਿਬ ਨੇ, ਜੋ ਕਿ ਸ਼੍ਰੋਮਣੀ ਕਮੇਟੀ ਫਗਵਾੜਾ ਬਲਾਕ ਦੇ ਪ੍ਰਧਾਨ ਹਨ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਔਰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਉਹ ਅੱਜ ਸਾਡੇ ਵਿੱਚ ਮੌਜੂਦ ਹਨ। ਇਹਨਾਂ ਤੋਂ ਇਲਾਵਾ ਸਾਡੇ ਸਰਪੰਚ, ਪਿੰਡ ਦੇ ਸਰਪੰਚ ਸਰਦਾਰ ਦਲਬੀਰ ਸਿੰਘ ਜੀ ਸਾਡੇ ਵਿੱਚ ਹਾਜ਼ਰ ਹਨ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਇਸ ਸਾਰੇ ਪ੍ਰੋਗਰਾਮ ਦੀ ਜੋ ਰੂਪਰੇਖਾ ਤਿਆਰ ਕਰਨ ਵਾਲੇ ਨੇ, ਉਹ ਸਾਡੇ ਸਰਦਾਰ ਸੰਤੋਖ ਸਿੰਘ ਜੀ ਨੇ, ਕਿ ਇਹਨਾਂ ਦੇ ਕਾਰਨ ਹੀ ਪਿਛਲੇ ਸਾਲ ਵੀ ਇਹ ਸਮਾਗਮ ਸਾਡਾ ਪ੍ਰਭਾਵਸ਼ਾਲੀ ਬਣਿਆ ਔਰ ਇਸ ਵਾਰ ਵੀ ਇਹੀ ਉਪਰਾਲਾ ਇਹਨਾਂ ਨੇ ਕੀਤਾ ਹੈ। ਸਾਡੇ ਕੋਲ ਪਹੁੰਚੇ ਕਿ ਅਸੀਂ ਮੈਡਮ ਇਸ ਤਰ੍ਹਾਂ ਦਾ ਸਮਾਗਮ ਕਰਨਾ ਹੈ ਔਰ ਸਾਡੇ ਕੋਲੋਂ ਬੱਚਿਆਂ ਦੀ ਗਿਣਤੀ ਲੈ ਕੇ ਗਏ ਨੇ। ਇਸ ਕਰਕੇ ਇਹ ਸਾਰਾ ਜੋ ਪ੍ਰੋਗਰਾਮ ਉਲੀਕਣ ਦਾ ਸਿਹਰਾ ਹੈ, ਉਹ ਅਸੀਂ ਆਪਣੇ ਸਰਦਾਰ ਸੰਤੋਖ ਸਿੰਘ ਜੀ ਹੁਣਾਂ ਨੂੰ ਦਿੰਦੇ ਹਾਂ। ਸਰਦਾਰ ਜਸਵਿੰਦਰ ਸਿੰਘ ਜੀ, ਇਹਨਾਂ ਦੇ ਛੋਟੇ ਭਾਈ, ਉਹ ਵੀ ਸਾਡੇ ਨਾਲ ਹਮੇਸ਼ਾ ਹੀ ਮਿਲਵਰਤਨ ਤੇ ਸਹਿਯੋਗ ਦੀ ਭਾਵਨਾ ਦੇ ਨਾਲ ਰਹਿੰਦੇ ਹਨ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਉਸ ਤੋਂ ਬਗੈਰ ਸਾਡੇ ਪਿਛਲੀ ਵਾਰੀ ਸਰ ਜੋ ਆਏ ਸਨ, ਸਰ ਪਲੀਜ਼ ਨਾਮ। ਹਾਂਜੀ, ਕੁਲਵਿੰਦਰ ਸਿੰਘ। ਅਸੀਂ ਇਹਨਾਂ ਦਾ ਵੀ ਬਹੁਤ ਨਿੱਘਾ ਸਵਾਗਤ ਕਰਦੇ ਹਾਂ। ਪਿਛਲੀ ਵਾਰੀ ਸਾਡੇ ਪ੍ਰੋਗਰਾਮ ਦਾ ਜੋ ਸਾਰਾ ਜਿਹੜਾ ਸੀ ਸੰਚਾਲਨ, ਉਹ ਸਰਦਾਰ ਕੁਲਵਿੰਦਰ ਸਿੰਘ ਜੀ ਹੋਣਾਂ ਦੇ ਹੱਥੋਂ ਹੋਇਆ ਸੀ। ਇਸ ਕਰਕੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਹ ਪਤਵੰਤੇ ਜਿਹੜੇ ਨੇ, ਉਹ ਸਾਡੇ ਵਿੱਚ ਹਾਜ਼ਰ ਨੇ, ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਨੇ, ਸ਼ੁਭ ਕਾਮਨਾਵਾਂ ਦਿੰਦੇ ਨੇ ਔਰ ਇਹਨਾਂ ਦੇ ਨਾਲ ਸਾਡੇ ਬੱਚਿਆਂ ਦਾ, ਸਾਡੇ ਸਕੂਲ ਦਾ ਸਟਾਫ ਦਾ ਹੌਸਲਾ ਅਫਜ਼ਾਈ ਹੁੰਦਾ ਹੈ। ਅਸੀਂ ਬਹੁਤ ਇਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਥਰਡ ਸਹਿਜਪ੍ਰੀਤ ਕੌਰ, 69%। ਇਹ ਪਹਿਲੀ ਜਮਾਤ ਦਾ ਨਤੀਜਾ ਹੈ। ਉਸ ਤੋਂ ਬਾਅਦ ਦੂਸਰੀ ਵਿੱਚ ਫਸਟ ਜੋ ਹੈ ਅੰਸ਼ੂ ਕੁਮਾਰੀ ਹੈ, ਅੰਸ਼ੂ ਕੁਮਾਰੀ 91%। ਫਿਰ ਉਸ ਤੋਂ ਬਾਅਦ ਨਵਨੀਤ ਕੌਰ ਵੀ 91%।
ਦੋਨੋਂ ਫਸਟ।
ਦੋ ਬੱਚੇ ਸਾਡੇ ਫਸਟ ਆ ਦੂਸਰੀ ਵਿੱਚ। ਆ ਜਾਓ ਨਵਨੀਤ ਔਰ ਅੰਸ਼ੂ। ਹਾਂ। ਆ ਜਾਓ ਸਰਪੰਚ ਸਾਹਿਬ, ਆ ਜਾਓ, ਤੁਸੀਂ ਆ ਜਾਓ। ਸਰ, ਆ ਜਾਓ।
ਖੜ ਜਾ ਵੀਰੇ ਇੱਕ ਮਿੰਟ।
ਪੜ੍ਹਾਈ ਬਹੁਤ ਵਧੀਆ। ਪ੍ਰਾਈਵੇਟ ਸਕੂਲਾਂ ਦੀ ਲੁੱਟ ਤੋਂ ਤੁਸੀਂ ਬਚੋ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਵਾਧੂ ਖਰਚਾ ਤੁਸੀਂ ਉਹ ਕਰਦੇ ਹੋ, ਉਹਦੇ ਤੋਂ ਤੁਸੀਂ ਆਪਣਾ ਬਚਾਅ ਕਰੋ। ਹੁਣ ਬਹੁਤ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਿੰਡ ਨੂਰਪੁਰ ਲੁਬਾਣਾ ਦੇ ਸਕੂਲ, ਪ੍ਰਾਇਮਰੀ ਸਕੂਲ ਵਿੱਚ ਆਏ ਹਾਂ ਤੇ ਇੱਥੇ ਬੱਚਿਆਂ ਦਾ ਜਿਹੜਾ ਰਿਜ਼ਲਟ ਸੀਗਾ ਤੇ ਬਹੁਤ ਵਧੀਆ ਨਾਲ ਰਿਜ਼ਲਟ ਆਇਆ। 100 ਚੋਂ ਕਿਸੇ ਬੱਚੇ ਦੇ 90 ਨੰਬਰ, ਕਿਸੇ ਦੇ 95, ਕਿਸੇ ਦੇ 96 ਆਏ ਆ। ਇਸ ਕਰਕੇ ਸਾਰੇ ਹੀ ਜਿੰਨੇ ਵੀ ਇੱਥੇ ਮਾਸਟਰ ਭੈਣ ਜੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਧਾਈਆਂ ਦਿੰਦੇ ਹਾਂ ਵੀ ਇਸੇ ਤਰ੍ਹਾਂ ਬੱਚਿਆਂ ਨੂੰ ਵਧੀਆ ਪੜ੍ਹਾਈ ਕਰਾਈ ਜਾਵੇ ਤੇ ਵਧੀਆ ਨੰਬਰ ਇੱਦਾਂ ਹੀ ਲੈਣ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਨੂਰਪੁਰ ਲੁਬਾਣਾ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਹਾਂ। ਬਹੁਤ ਹੀ ਵਧੀਆ ਇਨਾਮ ਵੰਡ ਹੋਇਆ। ਬੱਚਿਆਂ ਦੀ ਸਾਰੀ ਰਿਜ਼ਲਟ ਆ, ਉਹ ਵਧੀਆ ਆਏ ਆ। ਤੇ ਉਹਨਾਂ ਦੇ ਵਿੱਚ ਜਿਹੜੇ ਬੱਚੇ ਅਸੀਂ ਪੜ੍ਹਾਏ ਆ, ਪੇਰੈਂਟਸਾਂ ਨੂੰ ਵੀ ਤੇ ਮੈਡਮ ਜੀ ਨੂੰ ਤੇ ਸਰਪੰਚ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੈਂ ਕਿ ਜਿਹੜੀ ਸਾਨੂੰ ਚਾਹੀਦਾ ਆ ਕਿ ਇਹ ਜਿਹੜਾ ਪ੍ਰਾਇਮਰੀ ਸਕੂਲ ਤੱਕ ਪੜ੍ਹਾਈ ਜਿਹੜੇ ਬੱਚੇ ਪੜ੍ਹਦੇ ਆ, ਇਹ ਬਹੁਤ ਸਟਰੋਂਗ ਬਣਦੇ ਆ, ਮੁੱਢ ਬਣਦਾ ਇਨਸਾਨੀਅਤ ਦਾ। ਤੇ ਇਨਸਾਨ ਇਸ ਤੋਂ ਬਣ ਕੇ ਜਾਂਦੇ, ਇਸ ਕਰਕੇ ਬੜਾ ਵਧੀਆ ਉਪਰਾਲਾ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ ਬੋਲੋ ਭਾਜੀ। ਬੋਲਦੇ ਸਰਪੰਚ ਸਾਹਿਬ।
ਸਰਪੰਚ ਸਾਹਿਬ, ਅੱਜ ਦੀ ਜਿਹੜੀ ਇਹ PTM meeting ਕੀਤੀ ਗਈ ਹੈ, ਉਹਦੇ ਬਾਰੇ ਕੁਝ ਚਾਨਣਾ ਪਾਓ।
ਸਭ ਤੋਂ ਪਹਿਲਾਂ ਸਾਰੇ ਬਾਹਰੋਂ ਆਏ ਪਤਵੰਤੇ ਸੱਜਣ, ਆਲੇ ਦੁਆਲੇ ਪਿੰਡਾਂ ਦੇ ਪੇਰੈਂਟਸ, ਜਿਹੜੇ ਸਾਡੇ ਇਸ ਸਮਾਰਟ ਸਕੂਲ ਪ੍ਰਾਇਮਰੀ ਨੂਰਪੁਰ ਲੁਬਾਣਾ ਦੇ ਵਿੱਚ ਜੋ ਪੜ੍ਹਦੇ ਬੱਚੇ, ਉਹਨਾਂ ਦੇ ਪੇਰੈਂਟਸ ਵੀ ਆਏ, ਬੱਚੇ ਵੀ ਹੈ, ਉਹਨਾਂ ਦਾ ਪੇਰੈਂਟਸ ਮੀਟਿੰਗ ਰੱਖੀ ਹੈ। ਪੇਰੈਂਟਸ ਮੀਟਿੰਗ ਰੱਖਣ ਦਾ ਮਤਲਬ ਇਹ ਸੀ ਕਿ ਫਾਈਨਲ ਰਿਜ਼ਲਟ ਜਿਹੜਾ 24-25 ਦਾ ਸੀ ਬੱਚਿਆਂ ਦਾ, ਉਹ ਵੀ ਇੱਥੇ ਉਤਸ਼ਾਹ ਕੀਤਾ ਗਿਆ। ਜਿਹੜੇ ਬੱਚੇ ਵਧੀਆ ਨੰਬਰਾਂ ਨਾਲ ਪ੍ਰਾਪਤ ਕਰਕੇ, ਮਤਲਬ ਆਪਣੇ ਪੜ੍ਹਾਈ ਨੂੰ ਚੰਗਾ ਸਹਿਯੋਗ ਦੇ ਕੇ ਆਪਣੀਆਂ ਨਵੀਆਂ ਪੰਜਵੀਂ, ਖਾਸ ਕਰਕੇ ਫਿਫਥ ਕਲਾਸ, ਜਿਹੜੀ ਪੰਜਵੀਂ ਕਲਾਸ ਸੀ, ਉਹਦੇ 20 ਕੈਂਡੀਡੇਟ ਸੀ ਸਾਡੇ ਕੋਲ, ਜਿਨ੍ਹਾਂ ਦੇ ਵਿੱਚੋਂ ਫਸਟ, ਸੈਕੰਡ, ਥਰਡ। ਫਸਟ ਬੱਚਾ ਜਿਹੜਾ ਉਹ 97.6%, ਸੈਕੰਡ ਜੋ ਆਇਆ ਉਹ 96% ਲੈ ਗਿਆ, ਥਰਡ ਜੋ ਆ 95% ਨੰਬਰ ਲੈ ਗਿਆ। ਉਹ 20 ਦੇ 20 ਬੱਚੇ ਜਿਹੜੇ ਆ ਚੰਗੀ ਪੋਜੀਸ਼ਨ 'ਚ ਚੰਗੇ ਨੰਬਰ ਲੈ ਕੇ ਪਾਸ ਹੋਏ ਆ। ਉਹਨਾਂ ਦਾ ਹੁਣ ਕੀ ਹੈ, ਇਸ ਸਕੂਲ ਤੋਂ ਵਧਾਈ ਹੋਈ ਇਸ ਸਾਲ ਦੇ ਵਿੱਚ। ਹੁਣ 25-26 ਦੇ ਵਿੱਚ ਉਹ ਜਾ ਕੇ ਨਾਲ ਸਾਡੇ ਸੀਨੀਅਰ ਸੈਕੰਡਰੀ ਸਕੂਲ ਨੂਰਪੁਰ ਲੁਬਾਣਾ, ਉਹਦੇ ਵਿੱਚ ਐਡਮਿਸ਼ਨ ਲੈਣਗੇ। ਬਾਕੀ ਦੂਸਰੀ ਜਿਹੜੀ ਹੈ, ਫਸਟ ਤੋਂ ਲੈ ਕੇ 4 ਕਲਾਸ ਤੱਕ ਜਿਹੜੇ ਚੌਥੀ ਤੱਕ ਬੱਚੇ ਸੀ, ਉਹਨਾਂ ਦਾ ਵੀ ਰਿਜ਼ਲਟ ਬਹੁਤ ਵਧੀਆ ਰਿਹਾ। ਉਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਇਹੋ ਹੈ ਕਿ ਜੋ ਸਾਡੇ ਇੱਥੇ ਸਕੂਲ ਦੇ ਜੋ ਇਹਨਾਂ ਦੇ ਮੁੱਖ ਅਧਿਆਪਕ ਮੈਡਮ ਗੁਰਜਿੰਦਰ ਕੌਰ ਜੀ ਹੈ, ਨਾਲ ਉਹਨਾਂ ਦਾ ਸਹਿਯੋਗੀ ਹੈ ਕਮਲੇਸ਼ ਕੌਰ ਮੈਡਮ ਹੈ, ਜਾਂ ਦੂਸਰੇ ਸਾਹਿਬਾਨ ਜੋ ਵੀ ਉਹਨਾਂ ਦੇ ਸਹਿਪਾਠੀ ਜੋ ਵੀ ਇਹਨਾਂ ਦੇ ਨਾਲ ਇੱਥੇ ਆਉਂਦੇ ਆ, ਉਹਨਾਂ ਦਾ ਬਹੁਤ ਬਹੁਤ ਯੋਗਦਾਨ ਹੈ ਇਹਦੇ ਵਿੱਚ ਕਿ ਉਹ ਚੰਗੀ ਸੁਚੱਜੀ ਔਰ ਵਿੱਦਿਆ ਦਾ ਉੱਚਾ ਮੀਨਾਰ ਜਿਹੜਾ ਉਹਨਾਂ ਨੂੰ ਵੀ ਤਿਆਰ ਕਰਕੇ ਉਹਨਾਂ ਬੱਚਿਆਂ ਨੂੰ ਭਵਿੱਖ ਵਾਸਤੇ ਉਹਨਾਂ ਨੂੰ ਅਗਾਂਹ ਵਧੂ ਪ੍ਰੋਗਰਾਮ ਵਾਸਤੇ ਉਹਨਾਂ ਨੂੰ ਤਿਆਰ ਕਰਦੇ ਆ। ਤੇ ਇਹਨਾਂ ਚੀਜ਼ਾਂ ਵਾਸਤੇ ਅਸੀਂ ਬਹੁਤ ਬਹੁਤ ਖਾਸ ਕਰਕੇ ਸਕੂਲ ਦੀ ਜੋ ਮੈਡਮ ਹੈ, ਇਹਨਾਂ ਦੇ ਨਾਲ ਸਹਿਯੋਗੀ ਜਿੰਨੇ ਸਹਿਪਾਠੀ ਹਨ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।